ਨਾ ਵਿਛਾ ਮੱਕੜੀ ਵਾਂਗੂ ਜਾਲ,
ਮੱਕੜੀ ਵਾਂਗੂ ਜਾਲ।
ਪ੍ਰਭੂ ਤਾਂ ਜਾਣਦਾ ਹਰ ਚਾਲ,
ਪ੍ਰਭੂ ਤਾਂ ਜਾਣਦਾ ਹਰ ਚਾਲ।
ਪਤਰਸ ਹੋਣਾ ਵਾਂਗ ਤੈਨੂੰ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ।
ਖੁਸ਼ਖਬਰੀ ਦੇ ਅੱਜ ਦੇ ਇਸ ਨਵੇਂ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਉਤਪਤ ਦੇ ਪਹਿਲੇ ਅਧਿਆਇ ਦੀ ਪਹਿਲੀ ਆਇਤ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਉਤਪਤ ਕੀਤਾ। ਇਹ ਪਵਿੱਤਰ ਬਾਈਬਲ ਦੀ ਪਹਿਲੀ ਕਿਤਾਬ ਉਤਪਤ ਹੈ। ਕੁੱਲ ਛਿਆਹਠ ਕਿਤਾਬਾਂ ਦਾ ਇਹ ਸੰਗ੍ਰਹਿ ਇੱਕ ਕਿਤਾਬ ਹੈ ਜੋ ਪਵਿੱਤਰ ਮਨੁੱਖਾਂ ਰਾਹੀਂ ਪਵਿੱਤਰ ਆਤਮਾ ਦੀ ਪ੍ਰੇਰਣਾ ਦੁਆਰਾ ਪਵਿੱਤਰ ਪਰਮੇਸ਼ਰ ਦੁਆਰਾ ਲਿਖੀ ਗਈ ਅਤੇ ਸਾਨੂੰ ਦਿੱਤੀ ਗਈ ਹੈ। ਇਹ ਬਾਈਬਲ ਦੇ ਗਿਆਰਾਂ ਸੌ ਉਣਾਨਵੇਂ ਅਧਿਆਇਆਂ ਦਾ ਪਹਿਲਾ ਅਧਿਆਇ ਹੈ ਅਤੇ ਇਕੱਤੀ ਹਜ਼ਾਰ ਇੱਕ ਸੌ ਦੋ ਆਇਤਾਂ ਦੀ ਪਹਿਲੀ ਆਇਤ ਹੈ। ਅਸੀਂ ਪੜ੍ਹਦੇ ਹਾਂ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਉਤਪਤ ਕੀਤਾ। ਇਹ ਕਿਸੇ ਦੇ ਮਨ ਦਾ ਵਿਚਾਰ, ਮਿੱਥ ਅਰਥਾਤ ਜਾਂ ਪੁਰਾਣਿਕ ਕਹਾਣੀ ਨਹੀਂ ਹੈ, ਸਗੋਂ ਇੱਕ ਮਹੱਤਵਪੂਰਨ ਸੱਚਾਈ ਹੈ। ਅਸਲ ਵਿੱਚ ਇਹ ਸਾਡੇ ਜੀਵਨ ਦਾ ਰਾਹ ਹੈ। ਇਸ ਲਈ ਯੋਹੰਨਾ ਦੀ ਅੰਜੀਲ ਦੇ ਚੌਦ੍ਹਵੇਂ ਅਧਿਆਇ ਦੀ ਛੇ ਆਇਤ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਪ੍ਰਭੂ ਯਿਸੂ ਨੇ ਕਿਹਾ, ਰਾਹ ਅਤੇ ਸੱਚਾਈ ਅਤੇ ਜੀਵਨ ਮੈਂ ਹਾਂ, ਕੋਈ ਮੇਰੇ ਵਸੀਲੇ ਬਿਨਾਂ ਪਿਤਾ ਕੋਲ ਨਹੀਂ ਆਉਂਦਾ। ਮੈਂ ਰਾਹ, ਜੀਵਨ ਅਤੇ ਸ਼ਾਂਤੀ ਹਾਂ। ਤਾਂ ਫਿਰ ਸਾਨੂੰ ਪ੍ਰਭੂ ਦੇ ਰਾਹ ਨੂੰ ਕਿਉਂ ਛੱਡਣਾ ਅਤੇ ਆਪਣੇ ਰਾਹਾਂ ਵਿੱਚ ਭਟਕਣਾ ਚਾਹੀਦਾ ਹੈ? ਕੀ ਸਾਨੂੰ ਜੀਵਨ ਲਈ ਆਪਣਾ ਉਤਸ਼ਾਹ ਗੁਆ ਦੇਣਾ ਚਾਹੀਦਾ ਹੈ ਅਤੇ ਸ਼ਾਂਤੀ ਦਾ ਰਾਹ ਚੁਣਨ ਦੀ ਬਜਾਏ ਆਪਣੇ ਦਿਨ ਅਸ਼ਾਂਤੀ ਵਿੱਚ ਬਿਤਾਉਣੇ ਚਾਹੀਦੇ ਹਨ? ਪ੍ਰਭੂ ਨਾ ਸਿਰਫ ਬੋਲ ਰਿਹਾ ਹੈ, ਸਗੋਂ ਪ੍ਰਭੂ ਬੁਲਾ ਵੀ ਰਿਹਾ ਹੈ। ਕੀ ਤੁਸੀਂ ਆਓਗੇ? ਕੀ ਤੁਸੀਂ ਸੁਣੋਗੇ? ਕੀ ਤੁਸੀਂ ਆਪਣੇ ਪਾਪਾਂ ਨੂੰ ਸਵੀਕਾਰ ਕਰੋਗੇ ਅਤੇ ਤਿਆਗੋਗੇ? ਕੀ ਤੁਸੀਂ ਆਪਣਾ ਜੀਵਨ ਯਿਸੂ ਮਸੀਹ ਨੂੰ ਸੌਂਪੋਗੇ ਅਤੇ ਉਸ ਨੂੰ ਪ੍ਰਭੂ ਵਜੋਂ ਸਵੀਕਾਰ ਕਰੋਗੇ? ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਇਸ ਰਾਹ ਵਿੱਚ ਉਸ ਦੀ ਸ਼ਾਨਦਾਰ ਅਗਵਾਈ ਤੋਂ ਲਾਭ ਉਠਾ ਕੇ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਮੂਲਵਾਨ ਬਣਾਓਗੇ। ਅਜਿਹਾ ਕਰਨ ਵਿੱਚ ਪਰਮੇਸ਼ਰ ਤੁਹਾਡੀ ਮਦਦ ਕਰੇ। ਧੰਨਵਾਦ।